Punjab police ਦੇ ਵੱਲੋਂ ਇੱਕ ਨਾਕੇਬੰਦੀ ਕੀਤੀ ਗਈ ਸੀ ਤੇ ਇਹ ਵੱਖਰੀ ਤਰ੍ਹਾਂ ਦੀ ਨਾਕੇਬੰਦੀ ਦੇਖ ਕੇ ਹਰ ਕੋਈ ਹੈਰਾਨ ਹੋਇਆ ਤੇ ਇਸ ਕੰਮ ਦੀ ਸਰਾਹਨਾ ਕੀਤੀ। ਇਸ ਵਾਰ Punjab police ਵੱਲੋਂ ਨਾਕੇਬੰਦੀ ਕਰਕੇ ਲੋਕਾਂ ਦੇ ਚਲਾਨ ਕੱਟੇ ਜਾਂ ਫਿਰ ਚੈਕਿੰਗ ਨਹੀਂ ਲਈ, ਬਲਕਿ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਠੰਡ ਵਿੱਚ ਹਾਈਵੇ ਤੇ ਸਫ਼ਰ ਕਰ ਰਹੇ ਯਾਤਰੀਆਂ ਨੂੰ ਗਰਮ ਦੁੱਧ ਛਕਾਇਆ ਗਿਆ। ਬਾਈਕ Punjab police ਵੱਲੋਂ ਇਸ ਦੀ ਸੇਵਾ ਸ਼ਰਧਾ ਪੂਰਵਕ ਨਿਭਾਈ ਗਈ ਤੇ ਕਈ ਲੋਕ ਇਸ ਕੰਮ ਦੀ ਸਰਾਹਨਾ ਕਰਦੇ ਵੀ ਨਜ਼ਰ ਆਏ।
ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ ਜੀ, ਅੱਜ ਕੀ ਪ੍ਰੋਗਰਾਮ ਹੈਗਾ Naka Beas?
ਅੱਜ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਦੁੱਧ ਦਾ ਲੰਗਰ ਹਰ ਸਾਲ ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਦਿਹਾਤੀ ਵੱਲੋਂ ਲਾਇਆ ਜਾਂਦਾ ਹੈ, ਜਿਸ ਵਿੱਚ ਡੀਆਈਜੀ ਬਾਰਡਰ ਰੇਂਜ, ਐਸਐਸਪੀ ਦਿਹਾਤੀ, ਡੀਐਸਪੀ ਬਾਬਾ ਬਕਾਲਾ ਦੇ ਨਿਰਦੇਸ਼ਾਂ ਹੇਠ ਅਸੀਂ ਇਹ ਸੇਵਾ ਦਾ ਹਰ ਸਾਲ ਦੁੱਧ ਦਾ ਲੰਗਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਅ, ਪੁਲਿਸ ਦੇ ਮਿਹਰ ਮਿਹਰਬਾਨੀ ਕਰਕੇ ਚੜ੍ਹਦੀ ਕਲਾ ਰੱਖੇ, ਇਹਨਾਂ ਨੂੰ ਸੇਵਾ ਕਰਨ ਦਾ ਤੇ ਡਿਊਟੀ ਕਰਨ ਦਾ ਬਲ ਬਖਸ਼ੇ।
ਕੀ ਸੁਨੇਹਾ ਹੈਗਾ, ਕਿਦਾਂ ਦਾ ਸੰਗਤ ਦਾ ਜਿਹੜਾ ਹੈਗਾ ਇੱਥੇ ਅੱਜ ਅਹ, ਰਿਹਾ ਪਿਆਰ ਰਿਹਾ ਹੈ ਰੁਕਦਿਆਂ, ਕਿਉਂਕਿ ਅਕਸਰ ਨਾਕੇ ਨੂੰ ਵੇਖ ਕੇ ਲੋਕ ਹੋਰ ਹਿਸਾਬ ਨਾਲ ਰੁਕਦੇ ਨੇ?
ਹਾਂ, ਪੁਲਿਸ ਦੀ ਸੇਵਾ ਵੇਖ ਕੇ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਯਾਤਰੀ ਆ ਰਹੇ ਸੀ ਟਰਾਲੀਆਂ ਤੇ, ਟਰੈਕਟਰਾਂ ਤੇ, ਪੁਸ਼ਕਾਰਾਂ ਤੇ, ਤੇ ਆਮ ਵੀ ਜਿਹੜੇ ਲੋਕ ਆ ਸਾਰੇ ਇੱਥੇ ਲੁੱਕ ਕੇ ਰੁੱਕ ਕੇ ਤੇ ਦੁੱਧ ਦੀ ਜਿਹੜੀ ਆ ਸੇਵਾ ਕਰ ਰਹੇ ਆ, ਉਹਦੇ ਵਿੱਚ ਛਕਣ ਦਾ ਉਪਰਾਲਾ ਕਰ ਰਹੇ ਆ। ਸਾਡੇ ਵੱਲੋਂ ਵੀ ਪੂਰਾ ਉਪਰਾਲਾ ਹੈ ਕਿ ਹਰ ਟਾਈਮ ਚੌਵੀ ਘੰਟੇ ਇੱਥੇ ਜੋ ਸਾਡੇ ਅਫਸਰਾਂ ਵੱਲੋਂ ਹਦਾਇਤਾਂ ਵੇ, ਇਹਨਾਂ ਦੀ ਸੇਵਾ ਕੀਤੀ ਜਾਵੇ। ਅੱਜ ਅਸੀਂ ਦੁੱਧ ਦੀ ਸੇਵਾ ਵੀ ਕੀਤੀ ਹੈ।
ਕੋਈ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਹੈਗੇ?
ਹਾਂਜੀ, ਸਾਰਿਆਂ ਨੂੰ ਇਹ ਹੈ ਕਿ ਰਲ ਮਿਲ ਕੇ ਪੰਜਾਬ ਨੂੰ ਖੁਸ਼ ਖੁਸ਼ਹਾਲ ਰੱਖਣਾ ਚਾਹੀਦਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਗਲਤ ਅਨਸਰ ਕੋਈ ਗੱਲ ਕਰਦੇ ਆ ਤੇ ਉਹਨਾਂ ਅ, ਨੂੰ ਪੁਲਿਸ ਨੂੰ, ਪ੍ਰਸ਼ਾਸਨ ਨੂੰ ਉਹਨਾਂ ਦੇ ਸਹਿਯੋਗ ਦੇਣਾ ਚਾਹੀਦਾ ਹੈ।
ਬਾਰੇ?
Punjab police ਦੇ ਵੱਲੋਂ ਇੱਕ ਨਾਕੇਬੰਦੀ ਕੀਤੀ ਗਈ ਸੀ ਤੇ ਇਹ ਵੱਖਰੀ ਤਰ੍ਹਾਂ ਦੀ ਨਾਕੇਬੰਦੀ ਦੇਖ ਕੇ ਹਰ ਕੋਈ ਹੈਰਾਨ ਹੋਇਆ ਤੇ ਇਸ ਕੰਮ ਦੀ ਸਰਾਹਨਾ ਕੀਤੀ। ਇਸ ਵਾਰ Punjab police ਵੱਲੋਂ ਨਾਕੇਬੰਦੀ ਕਰਕੇ ਲੋਕਾਂ ਦੇ ਚਲਾਨ ਕੱਟੇ ਜਾਂ ਫਿਰ ਚੈਕਿੰਗ ਨਹੀਂ ਲਈ, ਬਲਕਿ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਠੰਡ ਵਿੱਚ ਹਾਈਵੇ ਤੇ ਸਫ਼ਰ ਕਰ ਰਹੇ ਯਾਤਰੀਆਂ ਨੂੰ ਗਰਮ ਦੁੱਧ ਛਕਾਇਆ ਗਿਆ। ਬਾਈਕ Punjab police ਵੱਲੋਂ ਇਸ ਦੀ ਸੇਵਾ ਸ਼ਰਧਾ ਪੂਰਵਕ ਨਿਭਾਈ ਗਈ ਤੇ ਕਈ ਲੋਕ ਇਸ ਕੰਮ ਦੀ ਸਰਾਹਨਾ ਕਰਦੇ ਵੀ ਨਜ਼ਰ ਆਏ।
ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ ਜੀ, ਅੱਜ ਕੀ ਪ੍ਰੋਗਰਾਮ ਹੈਗਾ Naka Beas?
ਅੱਜ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਦੁੱਧ ਦਾ ਲੰਗਰ ਹਰ ਸਾਲ ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਦਿਹਾਤੀ ਵੱਲੋਂ ਲਾਇਆ ਜਾਂਦਾ ਹੈ, ਜਿਸ ਵਿੱਚ ਡੀਆਈਜੀ ਬਾਰਡਰ ਰੇਂਜ, ਐਸਐਸਪੀ ਦਿਹਾਤੀ, ਡੀਐਸਪੀ ਬਾਬਾ ਬਕਾਲਾ ਦੇ ਨਿਰਦੇਸ਼ਾਂ ਹੇਠ ਅਸੀਂ ਇਹ ਸੇਵਾ ਦਾ ਹਰ ਸਾਲ ਦੁੱਧ ਦਾ ਲੰਗਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਅ, ਪੁਲਿਸ ਦੇ ਮਿਹਰ ਮਿਹਰਬਾਨੀ ਕਰਕੇ ਚੜ੍ਹਦੀ ਕਲਾ ਰੱਖੇ, ਇਹਨਾਂ ਨੂੰ ਸੇਵਾ ਕਰਨ ਦਾ ਤੇ ਡਿਊਟੀ ਕਰਨ ਦਾ ਬਲ ਬਖਸ਼ੇ।
ਕੀ ਸੁਨੇਹਾ ਹੈਗਾ, ਕਿਦਾਂ ਦਾ ਸੰਗਤ ਦਾ ਜਿਹੜਾ ਹੈਗਾ ਇੱਥੇ ਅੱਜ ਅ, ਰਿਹਾ ਪਿਆਰ ਰਿਹਾ ਏ ਰੁਕਦਿਆਂ, ਕਿਉਂਕਿ ਅਕਸਰ ਨਾਕੇ ਨੂੰ ਵੇਖ ਕੇ ਲੋਕ ਹੋਰ ਹਿਸਾਬ ਨਾਲ ਰੁਕਦੇ ਨੇ?
ਹਾਂ, ਪੁਲਿਸ ਦੀ ਸੇਵਾ ਵੇਖ ਕੇ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਯਾਤਰੀ ਆ ਰਹੇ ਸੀ ਟਰਾਲੀਆਂ ਤੇ, ਟਰੈਕਟਰਾਂ ਤੇ, ਪੁਸ਼ਕਾਰਾਂ ਤੇ, ਤੇ ਆਮ ਵੀ ਜਿਹੜੇ ਲੋਕ ਆ, ਸਾਰੇ ਇੱਥੇ ਲੁੱਕ ਕੇ ਰੁਕ ਕੇ ਤੇ ਦੁੱਧ ਦੀ ਜਿਹੜੀ ਆ ਸੇਵਾ ਕਰ ਰਹੇ ਆ, ਉਹਦੇ ਵਿੱਚ ਛਕਣ ਦਾ ਉਪਰਾਲਾ ਕਰ ਰਹੇ ਆ। ਸਾਡੇ ਵੱਲੋਂ ਵੀ ਪੂਰਾ ਉਪਰਾਲਾ ਹੈ ਕਿ ਹਰ ਟਾਈਮ ਚੌਵੀ ਘੰਟੇ ਇੱਥੇ ਜੋ ਸਾਡੇ ਅਫਸਰਾਂ ਵੱਲੋਂ ਹਦਾਇਤਾਂ ਵੇ, ਇਹਨਾਂ ਦੀ ਸੇਵਾ ਕੀਤੀ ਜਾਵੇ। ਅੱਜ ਅਸੀਂ ਦੁੱਧ ਦੀ ਸੇਵਾ ਵੀ ਕੀਤੀ ਹੈ।
ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਹੈਗੇ?
ਹਾਂਜੀ, ਸਾਰਿਆਂ ਨੂੰ ਇਹ ਹੈ ਕਿ ਰਲ ਮਿਲ ਕੇ ਪੰਜਾਬ ਨੂੰ ਖੁਸ਼ ਖੁਸ਼ਹਾਲ ਰੱਖਣਾ ਚਾਹੀਦਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਗਲਤ ਅਨਸਰ ਕੋਈ ਗੱਲ ਕਰਦੇ ਆ ਤੇ ਉਹਨਾਂ ਅ, ਨੂੰ ਪੁਲਿਸ ਨੂੰ, ਪ੍ਰਸ਼ਾਸਨ ਨੂੰ ਉਹਨਾਂ ਦੇ ਸਹਿਯੋਗ ਦੇਣਾ ਚਾਹੀਦਾ ਹੈ।
ਬਾਰੇ?